ਕੀ ਸਿੰਘ ਲੋਕਾਂ ਜ਼ਿੰਦਾਬਾਦ ਇੰਡੀਆ ਨੈਸ਼ਨਲ ਕਾਂਗਰਸ ਜ਼ਿੰਦਾਬਾਦ ਯਾਰ ਭਾਈ ਉਹ ਵੀ ਵਾਹ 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 ਹਾਲੋ ਭਾਈ ਤੇ ਵੇਖੋ ਨਾ ਯਾਰ ਬੋਲੇ ਨਾ ਵਿਕਟਰੀ ਕਰੋ ਵਿਕਟਰੀ ਬੋਲੇ ਸਾਹਿਬ ਬੋਲੇ ਸਾਹਿਬ ਵੀ ਵਿਕਟਰੀ ਕਰੋ ਆਪਣੀ ਸਿੱਧਾ ਕਰਕੇ ਸਿੱਧਾ ਕਰਕੇ ਭਾਈ ਹਾਂ ਜਲਦੀ ਚੁਣੋ ਚਲੋ ਯਾਰ ਨਹੀਂ ਉਹ ਨਹੀਂ ਆਇਆ ਜਿਹੜੀ ਆਸ ਸੀ ਇਹ ਮੌਕਾ ਸੀ ਬਾਕੀ ਨਾਲ ਕੋਈ ਨਹੀਂ ਆਇਆ ਉਹ ਯਾਰ ਮਾਈ ਦਾ ਪਿੱਛੇ ਕਰ ਲੋ ਮਰਾ ਫਟਿਆ ਹੋਇਆ ਭਾਈ ਅੰਤਰੀ ਮਸ਼ੀਨ ਭਾਈ ਤੜੀ ਤੋਂ ਹੀ ਬਹੁਤ ਇਹਨੂੰ ਬਾਹਰ ਆ ਜਾਓ ਬਾਹਰ ਆ ਜਾਓ ਪਈਓ ਤੇ ਵੇਖੋ ਉਧਰ ਦੇਖੇ ਭਾਈ ਜੀ ਚੀਜ਼ ਜਿਹੜੀ ਜਿੱਤ ਪਾਏ ਆ ਔਰ ਧੰਨਵਾਦ ਕਰਦਾ ਸੁਮੇਚੀ ਜਿਹੜੀ ਬੂਥ ਲੈਵਲ ਤੇ ਲੜਾਈ ਲੜ ਰਹੀ ਹੈ ਮੱਲਿਆਂ ਜੋ ਉਸ ਲੀਡਰਸ਼ਿਪ ਦਾ ਸੁਮੇਚੀ ਸਲਾਮ ਅਲੈਕਮ ਦਾ ਧੰਨਵਾਦ ਕਰਦੇ ਆਂ ਔਰ ਇਹ ਜਿਹੜੀ ਜਿੱਤ ਹੈ ਮੈਂ ਸਮਝਦਾ ਇੱਕ ਇੱਕ ਜਿਹੜਾ ਇਸ ਨਗਰੀ ਦੇ ਵਿੱਚ ਵਿਕਾਸ ਨੂੰ ਤਰਦੀ ਦੇਣ ਵਾਲਾ ਸਵਿਧਾਨ ਨੂੰ ਅੱਗੇ ਲਿਆਉਣ ਵਾਲੇ ਲੋਕ ਨੇ ਤੇ ਉਹਨਾਂ ਦੀ ਜਿੱਤ ਹੋਈ ਹੈ ਹੰਕੀ ਸਿੰਘ ਬਾਗਲਾ ਜਿੰਦਾਬਾਦ ਇੰਡੀਆ ਨੈਸ਼ਨਲ ਕਾਂਗਰਸ ਜਿੰਦਾਬਾਦ ਪਹਿਲਾਂ ਤੇ ਸਾਰੇ ਵੋਟਰਸ ਦਾ ਅਮਰਸਰ ਦੇਆਂ ਦਾ ਔਰ ਸਪੋਰਟਰਸ ਦਾ ਜਿੰਨੇ ਵੀ ਅਮ੍ਰਿਤਸਰ ਦੇ ਵਿੱਚ ਲੋਕ ਰਹਿੰਦੇ ਨੇ ਦੂਸਰੀਆਂ ਸਟੇਟਸ ਦੂਸਰੇ ਸ਼ਹਿਰਾਂ ਚ ਰਹਿੰਦੇ ਨੇ ਐਨ ਆਰ ਆਈਸ ਨੇ ਜਿਨ੍ਹਾਂ ਨੇ ਆਪਣੀ ਆਪਣੀ ਜਗ੍ਹਾ ਤੇ ਬੈਠਿਆ ਇੱਕ ਨੈਟਵਰਕ ਬਣਾਇਆ ਔਰ ਇੱਕ ਮੈਸੇਜ ਲਾਇਆ ਕਿ ਕਿਹੋ ਜਿਹਾ ਲੀਡਰ ਉਹਨਾਂ ਨੇ ਚੁੜਨਾ ਹੈ ਅਮ੍ਰਿਤਸਰ ਲਈ ਉਹਨਾਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਜੋ ਬਹੁਤ ਬਹੁਤ ਧੰਨਵਾਦ ਮੈਮ ਪ੍ਰਦਰਸ਼ਨ ਕਿਵੇਂ ਮੰਦੇ ਹੋ ਕਿ ਭਗਵੰਤ ਮਾਨ ਨੇ ਨਾਰਾ ਲਾਇਆ ਸੀ 13 0 ਦਾ ਲੇਕਿਨ ਕਾਂਗਰਸ ਦੀ ਝੋਲੀ ਦੇ ਵਿੱਚ ਸੀਟਾਂ ਬਹੁਤ ਆਈਆਂ ਵਾ ਬਲਕਿ ਆਮ ਆਦਮੀ ਪਾਰਟੀ ਦੀ ਝੋਲੀ 'ਚ ਉਹ ਨਹੀਂ ਆਇਆ ਜੋ ਉਹਨਾਂ ਨੇ ਐਕਸਪੈਕਟ ਕੀਤਾ ਦੇਖੋ ਮੈਂ ਪੋਲਿਟਿਕਲ ਨਹੀਂ ਹੈਗੀ ਇਸ ਕਰਕੇ ਮੈਂ ਪੋਲਿਟਿਕਲ ਕੋਈ ਵੀ ਕਮੈਂਟ ਮੈਨੂੰ ਲੱਗਦਾ ਹੈ ਕਿ ਮੇਰਾ ਕਰਨਾ ਬੰਦਾ ਨਹੀਂ ਆ ਔਰ ਇਹ ਪਾਰਟੀ ਦੀ ਸਟ੍ਰੈਟੇਜੀਜ਼ ਹੁੰਦੀਆਂ ਨੇ ਜਿੱਥੇ ਤੱਕ ਮੈਂ ਸਮਝਦੀ ਆ ਕਿ ਹਰ ਇੱਕ ਨੇ 13 13 ਤੇ ਕਹਿਣਾ ਹੀ ਹੁੰਦਾ ਪਰ ਇਹ ਤੇ ਅੰਡਰਸਟੂਡ ਹੀ ਪਤਾ ਹੀ ਹੁੰਦਾ ਉਹਨਾਂ ਨੂੰ ਵੀ ਆਪਣੇ ਲੈਵਲ ਤੇ ਕਿ ਕਿੰਨੀਆਂ ਸੀਟਸੋਂ ਕੱਢ ਸਕਦੇ ਸੋ ਇਹ ਬਹੁਤ ਵਧੀਆ ਗੱਲ ਹੈ ਜੀ ਕਾਂਗਰਸ ਨੂੰ ਜ਼ਿਆਦਾ ਸੀਟਸ ਮਿਲੀਆਂ ਨੇ ਔਰ ਲੋਕਾਂ ਨੇ ਦਾਸਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕੀ ਨਾਖੁਸ਼ ਗਰਮੀ ਕਾਫੀ 45 ਤੋਂ 40 ਡਿਗਰੀ ਪ੍ਰਚਾਰ ਕੀਤਾ ਸੀ ਕਿਦਾਂ ਲੱਗ ਰਿਹਾ ਹੈ ਬਹੁਤ ਅੱਛਾ ਲੱਗ ਰਿਹਾ ਹੈ ਹੁਣ ਗਰਮੀ ਖਤਮ ਹੋ ਗਈ ਹੈ ਗਰਮੀ ਕੱਟੀ ਗਈ ਹੈ ਔਰ ਉਸ ਗਰਮੀ ਚ ਜਿਹੜਾ ਪ੍ਰਚਾਰ ਕੀਤਾ ਮੈਨੂੰ ਲੱਗਦਾ ਉਹਦਾ ਮੁੱਲ ਮੁੜ ਕੇ ਆਇਆ ਹੈ ਔਰ ਖੁਸ਼ੀ ਹੁੰਦੀ ਹੈ ਲੋਕਾਂ ਦੇ ਵਿਚਾਰਦੇ ਰਹੇ ਲੋਕਾਂ ਦੇ ਮੁੱਦੇ ਕਿਹੜੇ ਹੈਗੇ ਸੀ ਸਭ ਤੋਂ ਪਹਿਲਾਂ ਆ ਮੇਨ ਜਿਹੜੇ ਮੁੱਦੇ ਨੇ ਅੰਮ੍ਰਿਤਸਰ ਨੂੰ ਲੈ ਕੇ ਜਾਂ ਪੰਜਾਬ ਨੂੰ ਲੈ ਕੇ ਜੇ ਜੋ ਅਸੀਂ ਐਨਾਲਾਈਜ਼ ਕੀਤਾ ਹੈ ਉਹ ਡਰੱਗਸ ਦਾ ਮੁੱਦਾ ਹੈ ਔਰ ਜਿਹੜਾ ਕਿ ਵੱਧ ਰਿਹਾ ਹੈ ਔਰ ਜਿਸ ਨੂੰ ਕੰਟਰੋਲ 'ਚ ਲਿਆਉਣਾ ਬਹੁਤ ਜ਼ਰੂਰੀ ਹੈ ਠੀਕ ਹੈ ਵਿਰੋਧੀਆਂ ਨੂੰ ਕੀ ਕਹਿਣਾ ਜਿਹੜੇ ਬੜੇ ਤਾਂ ਹੀ ਕਰਦੇ ਕੋਈ ਨਾ ਸਾਥ ਤੇ ਕਿ 2 ਸਾਲ 2 ਪਾਰੀਆਂ ਖੇਡ ਚੁੱਕੇ ਪਰ ਕੋਈ ਉਹਨਾਂ ਦਾ ਕੰਮ ਨਹੀਂ ਕਰਾਉਂਦਾ ਆ ਕੁਝ ਨਹੀਂ ਜੀ ਵਿਰੋਧੀਆਂ ਨੂੰ ਹੁਣ ਮੈਂ ਕੀ ਕਹਿਣਾ ਹੈ ਲੋਕਾਂ ਨੇ ਜਵਾਬ ਦਿੱਤਾ ਹੈ ਸੋ ਮੈਨੂੰ ਲੱਗਦਾ ਹੈ ਕਿ ਮੇਰਾ ਕੁਝ ਕਹਿਣਾ ਬੰਦਾ ਨਹੀਂ ਆ ਉਹ ਅੱਜ ਦਾ ਜੋ ਰਿਜ਼ਲਟ ਆ ਉਹ ਆਪਣੇ ਆਪ ਦੇ ਵਿੱਚ ਹੀ ਉਹਨਾਂ ਲਈ ਇੱਕ ਜਵਾਬ ਹੈ ਉਹ ਜਿਹੜਾ ਸਾਹਿਬੀ ਟੱਕਰ ਕਿਹਦੇ ਨਾਲ ਲੱਗੀ ਸੀ ਮੈਂ ਕਹਿ ਸਕਦੇ ਹਾਂ ਪ੍ਰਚਾਰ ਸਫਲ ਹੋ ਗਿਆ ਜੀ ਬਿਲਕੁਲ ਬਿਲਕੁਲ ਜੀ ਸਫਲ ਹੋ ਗਿਆ ਅਤੇ ਮਿਹਨਤ ਰਗ ਲਿਆਈ ਹੈ ਉਹ ਜਿਹੜਾ ਸਾਹਿਬੀ ਟੱਕਰ ਕਿਹ ਨਾਲ ਲੱਗਦੀ ਸੀ ਸਾਹਿਬ ਦੀ ਟੱਕਰ ਦੇਖੋ ਮੈਨੂੰ ਲੱਗਦਾ ਹੈ ਕਿ ਅ ਸਾਨੂੰ ਇੱਕ ਹੈਲਦੀ ਕੰਪੀਟੀਸ਼ਨ ਹਮੇਸ਼ਾ ਸੋਚਣਾ ਚਾਹੀਦਾ ਹੈ ਔਰ ਹਮੇਸ਼ਾ ਕੋਈ ਵੀ ਕੈਂਡੀਡੇਟ ਜਿਹੜਾ ਵੀ ਇਲੈਕਸ਼ਨ ਦੇ ਵਿੱਚ ਉਤਰਿਆ ਉਹਨੂੰ ਉਹਨੂੰ ਆਪਣੇ ਆਪ ਨੂੰ ਹੀ ਇੰਪਰੂਵ ਕਰਨ ਤੇ ਜ਼ੋਰ ਲਾਉਣਾ ਚਾਹੀਦਾ ਹੈ ਮੈਨੂੰ ਲੱਗਦਾ ਹੈ ਕਿ ਜੇ ਹਰ ਇੱਕ ਲੀਡਰ ਇਸ ਤਰੀਕੇ ਨਾਲ ਸੋਚਣ ਲੱਗੂਗਾ ਤੇ ਪੰਜਾਬ ਦਾ ਜਾਂ ਇੰਡੀਆ ਦਾ ਭਵਿੱਖ ਬਹੁਤ ਅੱਛਾ ਰਹੂ ਜਿਹੜੇ ਵਿਰੋਧੀ ਕਹਿੰਦੇ ਸੀ ਨਾਲੇ ਦਾ ਲੱਗਦਾ ਕਿ ਲੋਕਾਂ ਦੇ ਮੂੰਹ ਬੰਦ ਕਰਤੇ ਉਹਨਾਂ ਦੇ ਦੇਖੋ ਨਾਲਾ ਜਿੱਥੋਂ ਤੱਕ ਬੰਦ ਕਰਾਉਣਾ ਜਾਂ ਜੋ ਵੀ ਇਹਦੇ ਤੇ ਕੰਮ ਕਰਨਾ ਹੈ ਮੈਨੂੰ ਲੱਗਦਾ ਉਹ ਔਜਲਾ ਜੀ ਦੇ ਹੀ ਹਿੱਸੇ ਆਉਣੇ ਸੀਗੇ ਔਰ ਇਹ ਉਹਨਾਂ ਨੇ ਹੀ ਕਰਵਾਉਣਾ ਹੈ ਸੋ ਉਹੀ ਕਰਵਾਉਣਗੇ ਮੈਂ ਧੰਨਵਾਦ ਕਰਦਾ ਇਹ ਸ਼ਹਿਰ ਦੇ ਗੁਰਾਂ ਦਾ ਜਿਹਦੀ ਨਗਰੀ ਦਾ ਪੁੱਤਰ ਸਰੋਵਰਾਂ ਦਾ ਭਗਵਾਨ ਤੇ ਦੁਰਗਾਣਾ ਤੀਰਥ ਜੀ ਦੇ ਅਸ਼ੀਰਵਾਦ ਦੇ ਨਾਲ ਭਗਵਾਨ ਬਾਲਕੀ ਜੀ ਦੇ ਤੀਰਥ ਅਸ਼ੀਰਵਾਦ ਦੇ ਨਾਲ ਅਸੀਂ ਅੱਜ ਇਹ ਚੀਜ਼ ਜਿਹੜੀ ਜਿੱਤ ਪਾਏ ਆਂ ਔਰ ਧੰਨਵਾਦ ਕਰਦਾ ਸਮੁੱਚੀ ਜਿਹੜੀ ਬੂਥ ਲੈਵਲ ਤੇ ਲੜਾਈ ਲੜ ਰਹੀ ਮੁੰਡਿਆਂ ਜੋ ਉਸ ਲੀਡਰਸ਼ਿਪ ਦਾ ਸਮੁੱਚੀ ਸਾਰਿਆਂ ਦਾ ਧੰਨਵਾਦ ਕਰਦੇ ਆਂ ਔਰ ਇਹ ਜਿਹੜੀ ਜਿੱਤ ਹੈ ਮੈਂ ਸਮਝਦਾ ਇੱਕ ਇੱਕ ਜਿਹੜਾ ਇਸ ਨਗਰੀ ਦੇ ਵਿੱਚ ਵਿਕਾਸ ਨੂੰ ਤਰਦੀ ਦੇਣ ਵਾਲਾ ਸਵਿਧਾਨ ਨੂੰ ਅੱਗੇ ਲਿਆਉਣ ਵਾਲੇ ਲੋਕ ਨੇ ਤੇ ਉਹਨਾਂ ਦੀ ਜਿੱਤ ਹੋਈ ਹੈ ਪਰਿਵਾਰ ਨੇ ਬਹੁਤ ਮਦਦ ਕੀਤੀ ਹੈ ਜੀ ਦਿਨ ਰਾਤ ਇੱਕ ਕੀਤਾ ਬਰਕਰਾਂ ਨੇ ਬਹੁਤ ਮਦਦ ਕੀਤੀ ਹੈ ਮੇਰਾ ਕਾਂਗਰਸ ਸਾਰਾ ਹੀ ਪਰਿਵਾਰ ਹੈ ਜੀ ਮੇਰੇ ਸਾਰੇ ਪਰਿਵਾਰ ਨੇ ਮਦਦ ਕੀਤੀ ਮੇਰਾ ਅੰਮ੍ਰਿਤਸਰ ਸਾਰਾ ਪਰਿਵਾਰ ਹੈ ਉਹ ਵੀ ਇੱਕ ਪਰਿਵਾਰ ਦਾ ਹਿੱਸਾ ਨੇ ਮੇਰੇ ਜੀ ਪਰਿਵਾਰ ਵੀ ਸਾਰਾ ਸੋ ਸਾਰਿਆਂ ਨੇ ਬਹੁਤ ਮਦਦ ਕੀਤੀ ਮੇਰਾ ਪਰਿਵਾਰ ਹੈ ਜੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਇਸ ਦਾ ਪੰਜਾਬ ਚ ਕਾਂਗਰਸ ਕਾਫੀ ਅਗੇ ਲੀਡ ਲੈ ਕੇ ਜਾਵੇ ਬਿਲਕੁਲ ਪੰਜਾਬ ਚ ਕਾਂਗਰਸ ਲੀਡ ਜਾਏ ਲੈ ਕੇ ਜਾਏਗੀ ਔਰ ਇੰਡੀਆ ਦੇ ਵਿੱਚ ਕਾਂ ਅ ਇੰਡੀਆ ਲਾਈਨਸ ਦੀ ਸਰਕਾਰ ਬਣੀ ਪਹਿਲਾਂ ਸਭ ਕਿਹੜੇ ਕੰਮ ਚਾਹੋਗੇ ਹੁਣ ਪਹਿਲੇ ਦਰਦ ਕੀਤੇ ਜਾਣਾ ਦੇਖੋ ਡਰੱਗ ਦੀ ਬਹੁਤ ਵੱਡੀ ਸਮੱਸਿਆ ਹੈ ਲਾਅਨ ਆਰਡਰ ਦੀ ਬਹੁਤ ਵੱਡੀ ਸਮੱਸਿਆ ਹੈ ਇਲੈਕਸ਼ਨ ਹੋਣ ਵਾਲੀ ਹੈ ਕਾਰਪੋਰੇਸ਼ਨ ਦੀ ਜਿਹਦੇ ਤੋਂ ਲੋਕ ਪਰੇਸ਼ਾਨ ਨੇ ਇਹਨਾਂ ਦੇ ਉੱਤੇ ਜਿਹੜੇ ਜਿਹੜੇ ਸੈਂਟਰ ਨਾਲ ਰਿਲੇਟਡ ਕੰਮ ਉਹਦੇ ਕਰਨਗੇ ਪਰ ਇਸ ਸਟੇਟ ਨਾਲ ਰਿਲੇਟਡ ਕੰਮ ਹੈ ਮੈਂ ਸਰਕਾਰ ਨੂੰ ਮਜਬੂਰ ਕਰਾਂਗਾ ਕਿ ਸਰਕਾਰ ਨੂੰ ਕਰਨੇ ਪੈਣਗੇ ਸਰਕਾਰ ਦੇਤੇ ਗੋਡੇ ਭਾਰਾ ਨਹੀਂ ਪੈਣਾ ਜਦੋਂ ਲੋਡ ਤੋਂ ਵੱਧ ਵੱਡੀਆਂ ਗੱਲਾਂ ਕਰਾਂਗੇ ਉਹ ਫਿਰ ਲੋਕ ਨਹੀਂ ਪਸੰਦ ਕਰਦੇ ਲੋਕ ਕੰਮ ਭਾਲਦੇ ਆ ਸੱਚ ਭਾਲਦੇ ਉਹ ਨਹੀਂ ਸੀਗਾ ਨਾ ਅੱਜ ਪਾਡ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਖਾਸ ਤੌਰ ਤੇ ਜਦੋਂ ਦੂਸਰੇ ਨੰਬਰ ਤੇ ਆ ਰਹੀ ਹੈ ਬਿਲਕੁਲ ਉਹਨਾਂ ਨੇ ਅੱਛਾ ਪ੍ਰਦਰਸ਼ਨ ਕੀਤਾ ਪਰ ਉਹਨਾਂ ਨੇ ਧਰਮ ਦੇ ਨਾਂ ਤੇ ਪ੍ਰਦਰਸ਼ਨ ਕੀਤਾ ਉਹਨਾਂ ਨੇ ਵਿਕਾਸ ਦੇ ਨਾਂ ਤੇ ਪ੍ਰਦਰਸ਼ਨ ਨਹੀਂ ਕੀਤਾ ਉਹਨਾਂ ਦੇਸ਼ ਨੂੰ ਕਿਸ ਪੋਜੀਸ਼ਨ ਤੇ ਖੜਿਆ ਉਹਦੇ ਨਾਂ ਦੀ ਗੱਲ ਨਹੀਂ ਕੀਤੀ ਜੇ ਉਹਨਾਂ ਨੇ ਵੋਟ ਮੰਗੀ ਇਹਦੇ ਇੱਕ ਮਤਲਬ ਇੱਕ ਧਾਰਮਿਕ ਝੰਡੇ ਨੂੰ ਲੈ ਕੇ ਮੰਗੀ ਹੈ ਜੋ ਕਿ ਸਾਡੇ ਪੰਜਾਬ ਵਾਸਤੇ ਠੀਕ ਨਹੀਂਗਾ ਇਸ ਕਰਕੇ ਕੀ ਗਏ ਹੋਣ ਉਹਨਾਂ ਨੂੰ ਵੋਟ ਤੇ ਪੈ ਗਈ ਹੈ ਪਰ ਸਾਡੇ ਵਾਸਤੇ ਮੁਸ਼ਕਿਲਾਂ ਪੈਦਾ ਹੁੰਦੀਆਂ ਨੇ ਪੰਜਾਬ ਦੇ ਸੈਕੂਲਰ ਥਾਟ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਸਾਂਝੇ ਲੈ ਕੇ ਚੱਲਣ ਵਾਲੀ ਥਾਟ ਹੋਣੀ ਚਾਹੀਦੀ ਹੈ ਵਿਕਾਸ ਨੂੰ ਤਰਜੀਹ ਦੇਣੀ ਚਾਹੀਦੀ ਹੈ ਸੋ ਮੈਂ ਹੁਣ ਸਭ ਸਭਨਾ ਦਾ ਧੰਨਵਾਦ ਕਰਦੇ ਜਿਨ੍ਹਾਂ ਜਿੰਨੂੰ ਜਿੰਨੂੰ ਵੋਟ ਪਾਈ ਹੈ ਭਾਵੇਂ ਉਹ ਨਹੀਂ ਵੀ ਜਿੱਤੇ ਮੈਂ ਉਹਨਾਂ ਦੇ ਕੰਮ ਆਉਂਗਾ ਮੈਂ ਐਵੇਂ ਨਹੀਂ ਕਿਹਾ ਉਹਨਾਂ ਦੇ ਕੰਮ ਕਰੂੰਗਾ ਘਬਰਾਂ ਦੀ ਲੋੜ ਨਹੀਂ ਕਿਸੇ ਕੱਲ ਦੀ ਬਹੁਤ ਵੱਡੀ ਜ਼ਿੰਮੇਵਾਰੀ ਵੱਧ ਗਈ ਤੁਹਾਡੀ ਬਹੁਤ ਵੱਡੀ ਜ਼ਿੰਮੇਵਾਰੀ ਵੱਜ ਜਾਂਦੀ ਹੈ ਔਰ ਹਰ ਕਿਸੇ ਨੂੰ ਮਤਲਬ ਮੈਂ ਜਵਾਬਦੇਹ ਹਰ ਕਿਸੇ ਪ੍ਰਤੀ ਅਸੀਂ ਗੱਲਬਾਤ ਕਰਨ ਦੀ ਹਰ ਪੱਖ ਤੋਂ ਇੱਥੋਂ ਹੀ ਜ਼ਿੰਮੇਵਾਰ ਹਾਂ ਔਰ ਜਿਨ੍ਹਾਂ ਵੀ ਇਸ 9 ਲੱਖ ਵੋਟਰਾਂ ਨੇ ਵੋਟ ਪਾਈ ਹੈ ਮੈਂ ਸਭਲਾ ਦਾ ਹੀ ਜ਼ਿੰਮੇਵਾਰ ਹਾਂ ਸਾਰਿਆਂ ਨੂੰ ਹੀ ਮਾਸ ਕਰ ਲਿਆ ਸੀ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਆਈਆਂ ਮੈਂ ਤਾਂ ਤੁਹਾਨੂੰ ਉਦੋਂ ਕਿਹਾ ਵੀ ਇੱਕ ਜਾਂ ਤਿੰਨ ਇਹਦੇ ਵਿੱਚ ਵਿੱਚ ਰਹਿਣਾ ਜੀ ਇੱਕ ਜਾਂ ਤਿੰਨ ਹੋਣਗੀਆਂ ਇੱਕ ਹੋ ਗਈ ਜਾਂ ਤਿੰਨ ਹੋਣਗੀਆਂ ਤੋ ਵੇਖ ਲਓ ਗੱਲ ਉੱਥੇ ਹੀ ਆਈ ਠੀਕ ਹੈ